ਸਤਿ ਸ਼੍ਰੀ ਅਕਾਲ ਦੋਸਤੋ, ਇਹ ਮੇਰੀ ਪਹਿਲੀ ਵੀਡੀਓ ਹੈ ਅਤੇ ਮੈਂ ਚਾਹੁੰਦੀ ਹਾਂ ਕਿ ਇਸ ਦੀ ਸ਼ੁਰੂਆਤ ਉਹਨਾਂ ਲਫ਼ਜ਼ਾਂ ਨਾਲ ਹੋਵੇ ਜੋ ਮੇਰੇ ਦਿਲ ਦੇ ਸਭ ਤੋਂ ਨੇੜੇ ਨੇ, ਮੇਰੀ ਮਾਂ ਦੀ ਕਲਮ ਤੋਂ ਜਨਮੇ ਹੋਏ। ਇਹ ਨਜ਼ਮ ਮਸਤਕ ਸਾਡੇ ਸੂਰਜ ਜੰਮਿਆ ਔਰਤ ਦੀ ਪੀੜ, ਉਸ ਦੀ ਸਹਿਣਸ਼ੀਲਤਾ ਅਤੇ ਸੱਚ ਨੂੰ ਬਿਆਨ ਕਰਦੀ ਹੈ। ਇਹ ਸਿਰਫ ਕਵਿਤਾ ਨਹੀਂ ਹੈ, ਇਹ ਮਾਂ ਤੋਂ ਧੀ ਤੱਕ ਆਈ ਇੱਕ ਅਮਾਨਤ ਹੈ। ਚਲੋ ਮਿਲ ਕੇ ਸੁਣੀਏ। ਮਸਤਕ ਸਾਡੇ ਸੂਰਜ ਜੰਮਿਆ, ਲੈ ਸੋਚਾਂ ਦੇ ਸਾਏ। ਇਸ ਸੂਰਜ ਦੀਆਂ ਜੰਮਣ ਪੀੜਾਂ, ਅਸਾਂ ਡਾਢੇ ਦਰਦ ਹੰਢਾਏ। ਮਨੂਵਾਦੀ ਹੈ ਜੋ ਧਾਰਨਾ, ਸਾਨੂੰ ਰਾਸ ਨਾ ਆਏ। ਸੁਣ ਅੰਮੀਏ, ਇਹ ਸੂਚ ਦਾ ਸੂਰਜ ਸਾਨੂੰ ਕੀ ਸਮਝਾਏ। ਰਿਸ਼ੀ ਮੁਨੀ ਅਵਤਾਰ ਜੋ ਹੋਏ, ਨਾਰੀ ਕੁੱਖੋਂ ਜਾਏ। ਫਿਰ ਕਿਉਂ ਨਾਰੀ ਸ਼ੂਦਰ ਹੋਈ, ਕਿਉਂ ਨੀਵੀਂ ਅਖਵਾਏ? ਬਾਪ ਦੇ ਘਰ ਜਾ ਪੈਦਾ ਹੁੰਦੀ, ਹਰ ਕੋਈ ਸੋਗ ਮਨਾਏ। ਕੁਝ ਦਿਨ ਖੇਡ ਬਾਬਲ ਦੇ ਵਿਹੜੇ, ਜਾਂਦੀ ਦੇਸ ਪਰਾਏ। ਪੇਕਾ ਘਰ ਨਾ ਉਸਦਾ ਆਪਣਾ, ਸਹੁਰੀਂ ਗੈਰ ਸਦਾਏ। ਦੇ ਕੁਰਬਾਨੀ ਆਪੇ ਦੀ ਉਹ, ਪਤੀ ਦਾ ਚਮਨ ਖਿੜਾਏ। ਪਰ ਇੱਥੇ ਵੀ ਦਾਜ ਦੇ ਲੋਭੀ ਉਸਨੂੰ ਸਾਰੇ ਮਿਲਣ ਪਰਾਏ। ਹਰ ਅਪਮਾਨ ਨੂੰ ਫਿਰ ਵੀ ਨਾਰੀ ਹੱਸ ਕੇ ਸਹਿੰਦੀ ਜਾਏ। ਪੁੱਤ ਜੇ ਜੰਮਦੀ ਥੋੜ੍ਹੇ ਚਿਰ ਲਈ, ਉਹ ਸਤਿਕਾਰੀ ਜਾਏ। ਇਹੀ ਪੁੱਤ ਪਰ ਵੱਡਿਆਂ ਹੋ ਕੇ ਮਾਂ ਦੀ ਕਦਰ ਨਾ ਪਾਏ। ਪਿਓ, ਪਤੀ, ਪੁੱਤ ਤਿੰਨੋਂ ਪੱਪੇ ਬਣ ਕਿਉਂ ਜਾਮਨ ਆਏ? ਸਿਰਜਣਹਾਰੀ ਨਾਰੀ ਤਾਈਂ ਕਿਉਂ ਨਾ ਕੋਈ ਵਡਿਆਏ? ਧੰਨਵਾਦ। ਦੋਸਤੋ, ਇਹ ਸਿਰਫ ਨਜ਼ਮ ਨਹੀਂ ਸੀ, ਸਦੀਆਂ ਦੀ ਚੁੱਪ ਟੁੱਟਣ ਦੀ ਇੱਕ ਕੋਸ਼ਿਸ਼ ਸੀ। ਤੁਸੀਂ ਮੇਰੇ ਨਾਲ ਇਹ ਅਹਿਸਾਸ ਸਾਂਝਾ ਕੀਤਾ, ਇਸ ਲਈ ਦਿਲੋਂ ਧੰਨਵਾਦ। ਜੇਕਰ ਤੁਹਾਨੂੰ ਇਹ ਪਸੰਦ ਆਈ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਰਚਨਾ ਦੇ ਨਾਲ। ਸਤਿ ਸ਼੍ਰੀ ਅਕਾਲ।